ਕਰਮਾ ਸੰਦੜਾ ਖੇਤ, ਤੇ ਉਹੋ ਜਿਹਾ ਬੀਜ ਲਓਗੇ, ਉਹੋ ਜਿਹਾ ਵੱਢ ਲਓਗੇ। ਮੈਂ ਪੰਥ ਲਈ ਲੜਿਆ ਤੇ ਮਰਿਆ ਤੇ ਮਰਦਾ ਰਹੂੰਗਾ। ਤੇ ਫਿਰ ਕਹਿੰਦੇ ਆ, ਫਿਰ ਇਹ ਕਹਿੰਦੇ ਮੈਨੂੰ ਵੋਟਾਂ ਪਾ ਦੇ। ਮੈਂ ਕਹਿਣਾ, ਮੈਂ ਜੇ ਗੁਰੂ ਦੀ ਬੇਅਦਬੀ ਕੀਤੀ ਹੈ ਤੇ ਕਰਾਈ ਆ, ਇੱਕ ਵੀ ਵੋਟ ਨਾ ਪਾਇਆ ਜੇ। ਮੈਂ ਚਿੱਟਾ ਵੇਚਿਆ ਤੇ ਵਿਕਾਇਆ, ਮੈਨੂੰ ਇੱਕ ਵੀ ਵੋਟ ਨਾ ਪਾਇਆ ਜੇ। ਜੇ ਮੈਂ ਦਰਬਾਰ ਸਾਹਿਬ ਢਾਇਆ ਤੇ ਢੁਆਇਆ, ਉਹਨਾਂ ਦੇ ਨਾਲ ਚੱਲਿਆ। ਆ ਮੁਕਤਸਰ ਦੇ ਗੁਰਦੁਆਰੇ ਤੇ ਹਮਲਾ ਆਇਆ, ਮੈਂ ਇੱਥੇ ਸੀਗਾ, ਤੇ ਫਿਰ ਇੱਕ ਵੀ ਨਹੀਂ ਚੱਲਿਆ ਜੇ। ਜੇ ਮੈਂ ਬਾਰਡਰ ਬੰਦ ਕਰਾਉਣ ਤੇ ਕਰਾਉਣ ਵਾਲਿਆਂ ਦੇ ਨਾਲ ਚੱਲਿਆ, ਤੇ ਫਿਰ ਮੇਰੇ ਨਾਲ ਇੱਕ ਮਿੰਟ ਵੀ ਨਾ ਚੱਲਿਆ ਜੇ। ਜੇ ਮੈਂ ਆਪਣੇ ਕਿਸਾਨਾਂ ਮਜ਼ਦੂਰਾਂ ਦੇ ਉੱਤੇ ਜ਼ੁਲਮ ਕਰਨ ਕਰਾਉਣ ਵਾਲਿਆਂ ਨਾਲ ਚੱਲਿਆ, ਤੇ ਮੈਨੂੰ ਇੱਕ ਵਾਰੀ ਵੀ ਨਾ ਮੇਰੇ ਨਾਲ ਚੱਲਿਆ ਜੇ। ਜੇ ਮੈਂ 700 ਕਿਸਾਨਾਂ ਨੂੰ ਮਾਰਨ ਤੇ ਮਰਵਾਉਣ ਵਾਲਿਆਂ ਨਾਲ ਚੱਲਿਆ, ਮੇਰੇ ਨਾਲ ਇੱਕ ਵੀ ਵੋਟ ਨਾ ਪਾਇਆ ਜੇ। ਮੈਂ ਜੇ ਨੌਜਵਾਨਾਂ ਨੂੰ ਗੁੰਮਰਾਹ ਕਰਨ ਤੇ ਕਰਾਉਣ ਵਾਲਿਆਂ ਨਾਲ ਚੱਲਿਆ, ਤੇ ਫਿਰ ਮੈਨੂੰ ਇੱਕ ਵੀ ਵੋਟ ਨਾ ਪਾਇਆ ਜੇ। ਜੇ ਮੈਂ ਦਲ ਬਦਲੂਆਂ ਨਾਲ ਚੱਲਿਆ, ਤੇ ਮੈਨੂੰ ਇੱਕ ਵੀ ਵੋਟ ਨਾ ਪਾਇਆ ਜੇ। ਜੇ ਮੈਂ ਬਾਰਡਰ ਬੰਦ ਕਰਾਉਣ ਵਾਲਿਆਂ ਨਾਲ, ਟਰਾਂਸਪੋਰਟਰਾਂ, ਹਿੰਦੂ ਮੁਸਲਮਾਨਾਂ ਤੇ ਜ਼ੁਲਮ ਕਰਨ ਕਰਾਉਣ ਵਾਲਿਆਂ ਨਾਲ ਚੱਲਿਆ, ਤੇ ਮੈਨੂੰ ਇੱਕ ਵੀ ਵੋਟ ਨਾ ਪਾਇਆ ਜੇ। ਤੇ ਜੇ ਭਾਈ ਮੈਂ ਤੁਹਾਡਾ ਸਾਥ ਦਿੱਤਾ ਹੈ, ਤੇ ਤੁਹਾਡਾ ਫਰਜ਼ ਬਣਦਾ ਹੈ, ਤੇ ਜੇ ਤੁਸੀਂ ਮੈਨੂੰ ਹਰਾ ਦਿਓਗੇ, ਮੈਂ ਤਾਂ ਫੇਰ ਵੀ ਤੁਹਾਡਾ ਹੈ। ਜੇ ਮੇਰੀ ਜ਼ਮਾਨਤ ਜ਼ਬਤ ਕਰਾ ਦਿਓਗੇ, ਮੈਂ ਤਾਂ ਫੇਰ ਵੀ ਤੁਹਾਡਾ ਹੈ। ਤੇ ਫਿਰ ਜੇ ਭਾਈ ਮੈਨੂੰ ਜਿਤਾ ਕੇ ਭੇਜ ਦਿਓਗੇ, ਫਿਰ ਵੀ ਤੁਹਾਡਾ। ਮੈਥੋਂ ਪੰਥ ਦਾ ਕੀ ਕਸੂਰ ਹੋ ਗਿਆ? ਮੈਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਵਿੱਚੋਂ ਜੇਲ੍ਹ ਚੋਂ ਆਇਆ ਤੇ ਮੈਨੂੰ ਮਾਨਸਾ ਤੋਂ ਹਰਾਇਆ। ਕੀ ਮੈਂ ਪੰਥ ਨਹੀਂ? ਉਹ ਜਿੱਤੇ ਜਿਨ੍ਹਾਂ ਨੇ ਗੁਰੂ ਦੀ ਬੇਅਦਬੀ ਕੀਤੀ। ਉਹ ਮੈਂ ਕੋਟਕਪੂਰੇ ਤੋਂ ਲੜਿਆ, ਉਹ ਜਿੱਤੇ ਜਿਨ੍ਹਾਂ ਦੀ ਗੁਰੂ ਦੀ ਬੇਅਦਬੀ ਕਰਨ ਤੇ ਕਰਾਉਣ ਵਾਲੇ ਦੇ ਨਾਲ ਰਹੇ ਆ, ਉਹ ਜਿੱਤੇ ਆ। ਤੇ ਦੂਜੇ ਨੰਬਰ ਤੇ ਉਹ ਜਿਨ੍ਹਾਂ ਨੇ ਗੁਰੂ ਦੀ ਬੇਅਦਬੀ ਕਰਨ ਤੇ ਕਰਾਉਣ ਵਾਲਿਆਂ ਨਾਲ ਖੜੇ ਆ। ਉਹ ਮੇਰੇ ਤੋਂ ਕਸੂਰ ਕੀ ਹੋ ਗਿਆ? ਮੈਂ ਅਜੇ ਪੰਥ ਨਹੀਂ ਬਣਿਆ, ਮੈਂ ਕਰਾਂ ਕੀ? ਮੈਂ ਜਾਵਾਂ ਕਿੱਧਰ? ਮੈਨੂੰ ਕੋਈ ਰਾਹ ਰੂਹ ਨਹੀਂ ਲੱਭਦਾ। ਹੁਣ ਇੱਕੋ ਹੀ ਆਸ ਹੈ ਤੁਸੀਂ, ਮੈਂ ਪ੍ਰੈਸ ਨੂੰ ਵੀ ਕਹਿਣਾ ਹੈ, ਮੈਂ ਸੋਸ਼ਲ ਮੀਡੀਆ ਨੂੰ ਕਹਿਣਾ ਹੈ, ਤੁਹਾਡੇ ਤੇ ਵੀ ਮੇਰੇ ਤੇ ਨਾ ਬੜੇ ਜ਼ੁਲਮ ਹੋਏ ਆ, ਮੇਰੇ ਤੇ ਵੀ ਜ਼ੁਲਮ ਹੋਏ ਆ, ਤੇ ਮੈਂ ਜ਼ੁਲਮਾਂ 'ਚ ਪਿਸ ਰਿਹਾ। ਮੈਨੂੰ ਕੋਈ ਇਹ ਵੀ ਦੱਸੇ ਕਿ ਮੈਂ ਕਿਸੇ ਤੋਂ ਫੰਡ ਲਿਆ ਅੱਜ ਤੱਕ? ਦੋ ਤਿੰਨ ਬੰਦਿਆਂ ਨੇ ਮੈਨੂੰ ਫੰਡ ਦਿੱਤਾ ਅੱਜ ਤੱਕ। ਮੈਂ ਹੁਣ ਵੀ ਨਹੀਂ ਮੰਗਦਾ, ਮੈਂ ਨੰਗੇ ਧੜ ਲੜ ਰਿਹਾ, ਮੈਂ ਹੁਣ ਵੀ ਨਹੀਂ ਮੰਗਦਾ ਕਿ ਮੈਨੂੰ ਛੇਤੀ ਨੋਟ ਦੇ ਦਿਓ। ਬੜੇ ਬੰਦਿਆਂ ਨੇ ਲਿਖ ਕੇ ਪਾਇਆ ਆ, ਇੰਨੇ ਐਸ ਅਕਾਊਂਟ 'ਚ ਪੈਸੇ ਪਾ ਦਿਓ, ਐਸ ਅਕਾਊਂਟ 'ਚ ਪੈਸੇ ਪਾ ਦਿਓ। ਜੇ ਮੇਰਾ ਅਕਾਊਂਟ ਵਿਖਾ ਦਿਓ ਤੇ ਮੈਨੂੰ ਪਾ ਦਿਓ। ਮੈਂ ਅਣਖ ਨਾਲ ਰਹਿਣਾ, ਅਣਖ ਨਾਲ ਰਹੂੰਗਾ। ਤੇ ਫਿਰ ਮੇਰੇ ਪੱਲੇ ਰਵੇ ਨਾ ਰਵੇ, ਜਿੱਤਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਇਹ ਮਾਈਕ ਤੇ ਮੈਂ 43 ਸਾਲ ਬੋਲਿਆ ਇਸ ਮਾਈਕ ਤੋਂ, ਤੁਹਾਡੇ ਲਈ। ਕਿਸਾਨਾਂ ਲਈ ਬੋਲਿਆ, ਮਜ਼ਦੂਰਾਂ ਲਈ ਬੋਲਿਆ, ਮੈਂ ਵਪਾਰੀਆਂ ਲਈ ਬੋਲਿਆ, ਮੈਂ ਬੱਚੇ ਬੱਚੇ ਲਈ ਬੋਲਿਆ।
ਮੈਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਅਣਖ ਤੇ ਗੈਰਤ ਲਈ ਬੋਲਿਆ, ਤੇ ਫਿਰ ਮੈਂ ਤਾਂ ਭਾਈ ਬੋਲਿਆ। ਤੇ ਜੇ ਭਾਈ ਮੈਂ ਤੁਹਾਡੇ ਫਿੱਟ ਹਾਂ ਤੇ ਮਾਈਕ ਨੂੰ ਪਾਰਲੀਮੈਂਟ 'ਚ ਭਜਾਓ। ਇਹੀ ਮਾਈਕ ਪਾਰਲੀਮੈਂਟ 'ਚ ਤੁਹਾਡੀ ਗੱਲ ਕਰੂਗਾ, ਇਹ ਨਾ ਵਿਕੂਗਾ ਨਾ ਝੁਕੂਗਾ। ਚੋਣ ਨਿਸ਼ਾਨ ਮੇਰਾ ਹੈਗਾ ਮਾਈਕ, ਇਹ ਤੁਹਾਡਾ ਸੰਗਤੇ, ਇਹ ਮੇਰਾ ਨਹੀਂ ਹੈ, ਤੁਹਾਡਾ ਮਾਈਕ ਹੈ। ਤੁਸੀਂ ਬੋਲਣਾ ਤਾਂ ਬੁਲਾ ਲਓ, ਜੇ ਮੈਨੂੰ ਖੁੱਡ 'ਚ ਵਾੜਨਾ ਉੱਥੇ ਵਾੜ ਦਿਓ, ਜੇ ਮੈਨੂੰ ਕਿਸੇ ਭੋਰੇ 'ਚ ਵਾੜਨਾ ਉੱਥੇ ਵਾੜ ਦਿਓ, ਜਿੱਥੇ ਵਾੜਨਾ ਤੁਹਾਡੇ ਵੱਸ ਆ। ਹੁਣ ਪਾਵਰ ਤੁਹਾਡੇ ਕੋਲੇ ਹੈ। ਇਹ ਜਿਹੜੇ ਪੰਥ ਦੇ ਵਫਾਦਾਰ ਲੀਡਰ ਕਹਿੰਦੇ ਆ, ਇਹਨਾਂ ਕੋਲੇ ਕੋਈ ਪਾਵਰ ਨਹੀਂ। ਇਹ ਤਾਂ ਆਪ ਸੰਗਤ ਤੋਂ ਵੋਟਾਂ ਲੈ ਕੇ ਆਪੂ ਬਣੇ ਲੀਡਰ ਬਣ ਗਏ, ਆਪੂ ਬਣੇ ਪੰਥਕ ਹੈ। ਇਹ ਹਾਥੀ ਦੇ ਦੰਦ ਖਾਣ ਨੂੰ ਹੋਰ ਹੈ, ਵਿਖਾਉਣ ਨੂੰ ਹੋਰ ਹੈ, ਉੱਤੋਂ ਚਿਹਰਾ ਹੋਰ ਹੈ, ਵਿੱਚੋਂ ਚਿਹਰਾ ਕੁਝ ਹੋਰ ਹੈ। ਕਰਦੇ ਕੁਛ ਹੈ, ਕਮਾਉਂਦੇ ਕੁਛ ਹੈ ਤੇ ਲੋਕਾਂ ਨੂੰ ਨਾਅਰੇ ਕੁਛ ਮਾਰਦੇ ਆ।